ਕਰਬਟ ਭਲਾ ਨਾ ਕਰਬਟ ਤੇਰੀ, ਕਰਬਟ ਭਲਾ ਨਾ ਕਰਬਟ ਤੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ
ਮੁਖ ਫੇਰ ਪਿਆਰੇ,
ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ, ਹਉ
ਵਾਰੀ ਮੁਖ ਫੇਰ ਪਿਆਰੇ।
ਕਰਬਟ ਦੇ ਮੋਕੋ ਕਾਹੇ ਕੁਮਾਰੇ,
ਕਰਬਟ ਦੇ ਮੁਖ ਕਾਹੇ ਕੁਮਾਰੇ।
ਲਾਗ ਗਲੇ ਲਾਗ ਗਲੇ ਸੁਨ ਬਿਨਤੀ ਮੇਰੀ, ਕਰਬਟ ਭਲਾ ਨਾ
ਕਰਬਟ ਤੇਰੀ,
ਕਰਬਟ ਭਲਾ
ਨਾ ਕਰਬਟ ਤੇਰੀ।
ਲਾਗ ਗਲੇ ਲਾਗ ਗਲੇ ਸੁਨ ਬਿਨਤੀ ਮੇਰੀ,
ਕਰਬਟ ਭਲਾ ਨਾ ਕਰਬਟ ਤੇਰੀ,
ਕਰਬਟ ਭਲਾ
ਨਾ ਕਰਬਟ ਤੇਰੀ।
ਜੋ ਤਨ ਚੀਰੈ ਅੰਗ ਨ ਮੋਰੋ,
ਜੋ ਤਨ ਚੀਰੈ ਅੰਗ ਨ ਮੋਰੋ,
ਜੋ ਤਨ ਚੀਰੈ ਅੰਗ ਨ ਮੋਰੋ,
ਜੋ ਤਨ ਚੀਰੈ ਅੰਗ ਨ ਮੋਰੋ।
ਪਿੰਡ ਪਰੈ ਤਉ ਪ੍ਰੀਤ ਨ ਤੋਰੋ,
ਪਿੰਡ ਪਰੈ ਤੋ ਪ੍ਰੀਤ ਨ ਤੋਰੋ।
ਜੋ ਤਨ ਚੀਰੈ ਅੰਗ ਨ ਮੋਰੋ। ਇਹ ਪੰਕਤੀਆਂ ਭਗਤ ਕਬੀਰ ਜੀ, ਸੰਤ ਕਬੀਰ ਜੀ ਦੀਆਂ ਬਖਸ਼ਿਸ਼ਾਂ ਹਨ। ਜੋ ਤਨ ਚੀਰੇ ਤੋ ਅੰਗ ਨ ਮੋਰੋ। ਇਸ ਤਰ੍ਹਾਂ ਹੋ ਸਕਦਾ ਹੈ ਕੋਈ ਸਾਡਾ ਸਰੀਰ ਨੂੰ ਚੀਰਨ ਲੱਗ ਜਾਏ ਆਰੇ ਦੇ ਨਾਲ, ਅਸੀਂ ਆਪਣੇ ਤਨ ਨੂੰ ਨਾ ਹਿਲਾਈਏ। ਭਗਤ ਕਬੀਰ ਜੀ ਦੀ ਇਹ ਬਾਣੀ ਜਿਹੜੀ ਇਹ ਸ਼ਹੀਦੀਆਂ ਹੋਈਆਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੋਲਾਂ ਸੌ ਪਚੱਤਰ ਈਸਵੀ ਦੇ ਅੰਦਰ, ਕਰੀਬ ਚੌਦਾਂ ਸੌ ਪੰਜਾਹ ਈਸਵੀ ਦੇ ਵਿੱਚ, ਤੇਰਾਂ ਸੌ ਅਠਾਨਵੇਂ ਦੇ ਵਿੱਚ ਅਵਤਾਰ ਧਾਰਨ ਕਰਦੇ ਹਨ ਭਗਤ ਕਬੀਰ ਜੀ। ਕਰੀਬ ਡੇਢ ਸੌ ਸਾਲ ਦੇ ਬਾਅਦ ਫਿਰ ਇਹ ਜੋ ਪ੍ਰੈਕਟੀਕਲ ਹੋਣ ਜਾ ਰਿਹਾ ਹੈ ਦਿੱਲੀ ਚਾਂਦਨੀ ਚੌਂਕ ਦੇ ਵਿੱਚ, ਕਿਉਂਕਿ ਇਹ ਜੋ ਬਾਣੀ ਹੈ ਨਾ, ਇਹ ਧੁਰ ਕੀ ਬਾਣੀ ਹੈ, ਇਹ ਸੱਚੀ ਬਾਣੀ ਹੈ। ਇੱਕ ਇੱਕ ਸ਼ਬਦ ਇਹ ਸੱਚਾ ਹੈ, ਕੋਈ ਝੂਠਾ ਨਹੀਂ। ਇਸ ਸੰਸਾਰ ਦੇ ਉੱਤੇ ਇੱਕ ਸ਼ਬਦ ਨੂੰ ਵੀ ਕੋਈ ਝੂਠਾ ਸਿੱਧ ਨਹੀਂ ਕਰ ਸਕਦਾ। ਜੇ ਪ੍ਰੈਕਟੀਕਲ ਇਹ ਨਾ ਹੁੰਦੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕੋਈ ਸੀਸ ਕਟਾ ਕੇ ਆਪਣੇ ਤਲੀ ਤੇ ਰੱਖ ਕੇ ਚੱਲ ਸਕਦਾ ਹੈ? ਬਾਣੀ ਨੇ ਤਾਂ ਕਹਿ ਦਿੱਤਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਹੁਣ ਫਿਰ ਗੁਰਸਿੱਖ ਜਿਹੜੇ ਹਨ, ਜਿਹੜੇ ਗੁਰਮੁਖ ਹਨ, ਇਹ ਹੁਣ ਪ੍ਰੈਕਟੀਕਲ ਹੁੰਦੇ ਹਨ।
ਬਾਬਾ ਦੀਪ ਸਿੰਘ ਜੀ, ਅਸੀਂ ਸਾਰੇ ਜਾਣਦੇ ਹਾਂ, ਸੀਸ ਨੂੰ ਕਟਾ ਕੇ ਤਲੀ ਤੇ ਰੱਖ ਕੇ ਸ੍ਰੀ ਹਰਿਮੰਦਰ ਸਾਹਿਬ ਪਰਕਰਮਾ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ ਤੇ ਜਾ ਮੱਥਾ ਟੇਕਿਆ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਹੁਣ ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਕੋਈ ਆਪਣਾ ਪੁਰਜਾ ਪੁਰਜਾ ਕਟਾ ਸਕਦਾ ਹੈ? ਬਾਣੀ ਨੇ ਤਾਂ ਉਚਾਰਨ ਕਰ ਦਿੱਤਾ। ਹੁਣ ਪ੍ਰੈਕਟੀਕਲ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਮਨੀ ਸਿੰਘ ਜੀ ਨੇ ਆਪਣਾ ਬੰਦ ਬੰਦ, ਪੋਟਾ ਪੋਟਾ, ਗੁੱਟ, ਗਿੱਟੇ, ਗੋਡੇ, ਸਰੀਰ ਜਿੱਥੇ ਜਿੱਥੇ ਵੀ ਬੈਂਡ ਹੁੰਦਾ ਹੈ, ਜਦੋਂ ਮੌਕੇ ਦੀ ਹਕੂਮਤ ਨੇ ਕਿਹਾ ਸੀ ਕਿ ਇਸ ਦਾ ਬੰਦ ਬੰਦ ਕੱਟ ਦਿੱਤਾ ਜਾਵੇ, ਜਦੋਂ ਜਲਾਦ ਨੇ ਗੰਡਾਸਾ ਭਾਈ ਮਨੀ ਸਿੰਘ ਜੀ ਦੇ ਗੁੱਟ ਤੇ ਰੱਖਿਆ ਸੀ ਤੇ ਭਾਈ ਮਨੀ ਸਿੰਘ ਜੀ ਨੇ ਉਸ ਜਲਾਦ ਦਾ ਹੱਥ ਫੜ ਲਿਆ ਸੀ, ਐ ਜਲਾਦ ਰੁਕ ਜਰਾ। ਜਲਾਦ ਸੋਚਦਾ ਹੈ ਭਾਈ ਮਨੀ ਸਿੰਘ ਡਰ ਗਿਆ ਹੈ। ਐ ਭਾਈ ਮਨੀ ਸਿੰਘ ਤੂੰ ਡਰ ਗਿਆ ਹੈ? ਭਾਈ ਮਨੀ ਸਿੰਘ ਕਹਿੰਦੇ ਹਨ, ਉਹ ਨਹੀਂ ਭਾਈ, ਮੈਂ ਡਰਿਆ ਨਹੀਂ ਹਾਂ, ਮੈਂ ਆਪਣੇ ਗੁਰੂ ਦਾ ਹੁਕਮ ਬਜਾ ਰਿਹਾ ਹਾਂ, ਤੂੰ ਆਪਣੇ ਗੁਰੂ ਦਾ ਹੁਕਮ ਨਹੀਂ ਮੰਨ ਰਿਹਾ। ਤੇਰੇ ਗੁਰੂ ਨੇ ਤੈਨੂੰ ਕਿਹਾ ਹੈ, ਤੇਰੇ ਹਾਕਮ ਨੇ ਤੈਨੂੰ ਕਿਹਾ ਹੈ ਇਸ ਦਾ ਬੰਦ ਬੰਦ ਕੱਟਣਾ ਹੈ। ਮੇਰਾ ਬੰਦ ਬੰਦ ਇਹਨਾਂ ਪੋਟਿਆਂ ਤੋਂ ਸ਼ੁਰੂ ਹੁੰਦਾ ਹੈ, ਪਹਿਲਾਂ ਮੇਰੇ ਪੋਟੇ ਕੱਟ। ਇਤਿਹਾਸ ਅੰਦਰ ਅਸੀਂ ਸਾਰੇ ਜਾਣਦੇ ਹਾਂ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਆਪਣਾ ਬੰਦ ਬੰਦ ਪੋਟਾ ਪੋਟਾ ਕਰਕੇ ਕਟਵਾ ਲਿਆ ਸੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਅਡੋਲ ਬਹਿ ਕੇ ਕੋਈ ਬੰਨਣ ਦੀ ਲੋੜ ਵੀ ਨਹੀਂ ਪਈ ਸੀ। ਜਦੋਂ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰਨੀ ਸੀ, ਜਲਾਦ ਨੂੰ ਕਿਹਾ ਸੀ, ਐ ਜਲਾਦ ਮੈਨੂੰ ਜਰਾ ਪਿੱਛੇ ਹੱਥ ਏਦਾਂ ਰੱਖ ਲੈਣ ਦੇ, ਫੇਰ ਤੂੰ ਆਪਣਾ ਕਰਮ ਕਰ ਲਈ। ਇਤਿਹਾਸ ਅੰਦਰ ਆਉਂਦਾ ਹੈ, ਭਾਈ ਤਾਰੂ ਸਿੰਘ ਜੀ ਨੇ ਪਿੱਛੇ ਇਸ ਤਰ੍ਹਾਂ ਦੋ ਹੱਥ ਰੱਖ ਕੇ ਉਹਨੂੰ ਕਿਹਾ ਸੀ, ਜਾ ਲਾਹ ਦੇ ਮੇਰੀ ਖੋਪਰੀ, ਹਿੱਲੇ ਨਹੀਂ ਸੀ। ਤੇ ਇੱਥੇ ਵੀ ਜੋ ਪੰਕਤੀਆਂ ਆਪ ਜੀ ਸੰਤ ਕਬੀਰ ਜੀ ਦੀਆਂ ਬਖਸ਼ਿਸ਼ ਸਰਵਣ ਕਰ ਰਹੇ ਕਿ ਜੋ ਤਨ ਚੀਰੈ ਅੰਗ ਨਾ ਮੋਰੋਂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋ। ਮੇਰੇ ਸਰੀਰ ਦੀ ਮੌਤ ਹੋ ਜਾਵੇਗੀ, ਐ ਸਤਿਗੁਰ ਜੀ ਮੈਂ ਤੁਹਾਡੇ ਨਾਲ ਪ੍ਰੇਮ ਨਹੀਂ ਤੋੜਾਂਗਾ।
ਕਰਬਤ ਭਲਾ ਨਾ ਕਰਬਟ ਤੇਰੀ। ਐ ਸਤਿਗੁਰ ਜੀ, ਤੁਸੀਂ ਹਮੇਸ਼ਾ ਸਾਡੇ ਵੱਲ ਨੂੰ ਮੁੱਖ ਰੱਖਣਾ, ਕਦੀ ਵੀ ਕੰਡ ਨਹੀਂ ਕਰਨੀ, ਪਿੱਠ ਨਹੀਂ ਕਰਨੀ। ਜਦੋਂ ਤੁਹਾਡੀ ਪਿੱਠ ਹੋਵੇ, ਅਸੀਂ ਆਤਮਿਕ ਤੌਰ ਤੇ ਸਾਡੀ ਮੌਤ ਹੋ ਜਾਂਦੀ ਹੈ। ਹਮੇਸ਼ਾ ਆਪਣਾ ਮੁੱਖ ਸਾਡੇ ਵੱਲ ਨੂੰ ਰੱਖਿਆ ਕਰੋ। ਕਰਬਤ ਤੋਂ ਭਾਵ ਹੁੰਦਾ ਹੈ ਆਰਾ ਕਹਿੰਦੇ ਹਨ, ਕਰਬਤ ਹੁੰਦਾ ਹੈ ਆਰਾ। ਤੇ ਇੱਥੇ ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ ਕਿ ਕਰਬਤ ਭਲਾ ਨਾ ਕਰਬਟ ਤੇਰੀ। ਹੁਣ ਭਗਤ ਕਬੀਰ ਜੀ ਨੇ ਤਾਂ ਉਚਾਰਨ ਕਰ ਦਿੱਤਾ ਕਿ ਕਰਬਤ ਭਲਾ, ਆਰਾ ਭਲਾ ਹੈ, ਆਪ ਜੀ ਦੀ ਪਿੱਠ ਮਨਜ਼ੂਰ ਨਹੀਂ ਹੈ, ਕੀ ਕੋਈ ਆਰੇ ਨਾਲ ਚੀਰਿਆ ਜਾ ਸਕਦਾ ਹੈ? ਫਿਰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਪਹਿਲਾਂ ਜਦੋਂ ਮੌਕੇ ਦੀ ਹਕੂਮਤ ਨੇ ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਬੜੇ ਲਾਲਚ ਦਿੱਤੇ, ਮੌਤ ਦਾ ਡਰ ਦਿੱਤਾ ਕਿ ਐ ਤੇਗ ਬਹਾਦਰ, ਤੂੰ ਇਸਲਾਮ ਕਬੂਲ ਕਰ ਲਾ, ਨਹੀਂ ਤੈਨੂੰ ਤਸੀਹੇ ਭਰੀ ਮੌਤ ਦਿਆਂਗੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਸੀ, ਉਹ ਐ ਹਾਕਮ, ਤੂੰ ਸਾਨੂੰ ਮੌਤ ਦਾ ਡਰ ਕੀ ਦੱਸਦਾ ਹੈ? ਸਾਡੇ ਤਾਂ ਦਾਦਾ ਜੀ ਤੱਤੀਆਂ ਤਵੀਆਂ ਦੇ ਉੱਤੇ ਬੈਠ ਗਏ, ਸੀਸ ਦੇ ਉੱਤੇ ਤੱਤਾ ਤੱਤਾ ਰੇਤਾ ਪਾ ਦਿੱਤਾ ਜ਼ਾਲਮ ਨੇ, ਉਬਲਦੀਆਂ ਦੇਗਾਂ ਵਿੱਚ ਬਿਠਾਲ ਦਿੱਤਾ। ਉਹਨਾਂ ਨੇ ਮੌਕੇ ਦੀ ਹਕੂਮਤ ਦੀ ਈਨ ਨਹੀਂ ਮੰਨੀ, ਤੂੰ ਸਾਨੂੰ ਮੌਤ ਦਾ ਡਰ ਦੱਸਦਾ ਹੈ। ਫਿਰ ਮੌਕੇ ਦੀ ਹਕੂਮਤ ਨੇ ਸੋਚਿਆ, ਇਹ ਜੋ ਗੁਰੂ ਤੇਗ ਬਹਾਦਰ ਹੈ ਇਹ ਥੋੜੇ ਸਟਰੋਂਗ ਹਨ, ਇਹਨਾਂ ਦੇ ਨਾਲ ਜਿਹੜੇ ਸਿੱਖ ਹਨ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਨਾਲ ਪੰਜ ਸਿੱਖਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਚੱਲੇ ਸੀ, ਲੇਕਿਨ ਗ੍ਰਿਫਤਾਰੀ ਤਿੰਨਾਂ ਸਿੱਖਾਂ ਦੀ ਕਰਾਈ ਸੀ। ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲ ਦਾਸ ਜੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਜਾਣੀ ਜਾਣ ਹਨ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਨਾ ਕਰ ਸਕੈ ਸਰੀਰ, ਸੋਈ ਕਰਾਵੇ ਜੋ ਸੋਈ ਕਰਾਵੇ ਜੋ ਤੁਧ ਭਾਵੈ। ਮੋਹਿ ਸਿਆਣਪ ਕਛੂ ਨ ਆਵੈ, ਮੋਹਿ ਸਿਆਣਪ ਕਛੂ ਨ ਆਵੈ। ਨਾ ਹਮ ਕੀਆ ਨ ਕਰੇਂਗੇ, ਨਾ ਕਰ ਸਕੈ ਸਰੀਰ। ਕਬੀਰ ਨਾ ਹਮ ਕੀਆ ਨ ਕਰੇਂਗੇ, ਨਾ ਕਰ ਸਕੈ ਸਰੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ।
ਮਾਟੀ ਕੇ ਹਮ ਪੂਤਰੇ ਕਬੀਰ,
ਮਾਟੀ ਕੇ ਹਮ ਪੂਤਰੇ,
ਮਾਟੀ ਕੇ ਹਮ ਪੂਤਰੇ।
ਕਬੀਰ ਮਾਟੀ ਕੇ ਹਮ ਪੂਤਰੇ।
ਮਾਨਸ ਰਾਖਿਓ ਨਾਉ,
ਮਾਨਸ ਰਾਖਿਓ ਨਾਉ,
ਮਾਨਸ ਰਾਖਿਓ ਨਾਉ,
ਮਾਨਸ ਰਾਖਿਓ ਨਾਉ।
ਚਾਰ ਦਿਵਸ ਕੇ ਪਾਹੁਨੇ,
ਚਾਰ ਦਿਵਸ ਕੇ ਪਾਹੁਨੇ,
ਚਾਰ ਦਿਵਸ ਕੇ ਪਾਹੁਨੇ,
ਚਾਰ ਦਿਵਸ ਕੇ ਪਾਹੁਨੇ।
ਵੱਡ ਵੱਡ ਰੂੰਦੇ ਠਾਹੋ,
ਵੱਡ ਵੱਡ ਰੂੰਦੇ ਠਾਉ।
ਚਾਰ ਦਿਵਸ ਕੇ ਪਾਹੁਨੇ,
ਚਾਰ ਦਿਵਸ ਕੇ ਪਾਹੁਨੇ।
ਕਬੀਰ ਮਾਟੀ ਕੇ ਹਮ ਪੁੱਤਰੇ, ਮਾਟੀ ਕੇ ਹਮ ਪੁੱਤਰੇ, ਮਾਨਸ ਰਾਖਿਓ ਨਾ। ਚਾਰ ਦਿਵਸ ਕੇ ਪਹੁਨੇ, ਵੱਡ ਵੱਡ ਰੂੰਦੇ ਆਓ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ, ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ। ਕਬੀਰ।